ਹਾਂਜੀ, ਅੱਜ ਅਸੀਂ ਪਿੰਡ ਧੰਗੇੜਾ ਵਿੱਚ ਖੜ੍ਹੇ ਹਾਂ। ਇਹ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇੱਥੇ 1912 ਦੇ ਵਿੱਚ ਗੋਕਲ ਅਤੇ ਮਿੱਤ ਹਰਿਦੁਆਰ ਸਾਹਿਬ ਤੋਂ ਵਾਪਸ ਆ ਰਹੇ ਸਨ। ਅੰਬਾਲੇ ਅੰਗਰੇਜ਼ਾਂ ਦੇ ਦਰੋਗੇ ਨੇ ਝੂਠਾ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਾਤ ਨੂੰ ਗੁਰੂ ਜੀ ਦੇ ਦਰੋਗੇ ਦੇ ਸੁਪਨੇ ਵਿੱਚ ਆ ਕੇ ਉਹਨਾਂ ਨੂੰ ਦੱਸਿਆ ਕਿ ਨਿਰਦੋਸ਼ ਨੇ, ਹੁਣ ਇਹਨਾਂ ਨੂੰ ਤੂੰ ਛੱਡ ਦੇ। ਤਾਂ ਸਵੇਰੇ ਇਹ ਘਟਨਾ ਜਿਹੜੀ ਦਰੋਗੇ ਨੇ ਇਹਨਾਂ ਨੂੰ ਦੱਸੀ ਅਤੇ ਗੋਕਲ ਨੇ ਅੰਮ੍ਰਿਤ ਛਕ ਕੇ ਆਪਦਾ ਨਾਮ ਤਰਲੋਕ ਸਿੰਘ ਰੱਖ ਲਿਆ ਅਤੇ 1913 ਤੋਂ 1972 ਤੱਕ ਇਸ ਅਸਥਾਨ ਦੀ ਸੇਵਾ ਕੀਤੀ। ਬਾਅਦ ਵਿੱਚ ਇਹਨਾਂ ਦੇਖ ਰੇਖ ਵਿੱਚ ਨਾਭਾ ਫੌਜ ਨੇ ਇਸ ਦਰਬਾਰ ਸਾਹਿਬ ਦੀ ਸੇਵਾ ਕੀਤੀ। ਇੱਥੇ ਹਰੇਕ ਦਸਵੀਂ ਨੂੰ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਹਾਂਜੀ, ਅੱਜ ਅਸੀਂ ਪਿੰਡ ਧੰਗੇੜਾ ਵਿੱਚ ਖੜ੍ਹੇ ਹਾਂ। ਇਹ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਹੈ। ਇੱਥੇ 1912 ਦੇ ਵਿੱਚ ਗੋਕਲ ਅਤੇ ਮਿੱਤ ਹਰਿਦੁਆਰ ਸਾਹਿਬ ਤੋਂ ਵਾਪਸ ਆ ਰਹੇ ਸਨ। ਅੰਬਾਲੇ ਅੰਗਰੇਜ਼ਾਂ ਦੇ ਦਰੋਗੇ ਨੇ ਝੂਠਾ ਕੇਸ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਰਾਤ ਨੂੰ ਗੁਰੂ ਜੀ ਦੇ ਦਰੋਗੇ ਦੇ ਸੁਪਨੇ ਵਿੱਚ ਆ ਕੇ ਉਹਨਾਂ ਨੂੰ ਦੱਸਿਆ ਕਿ ਨਿਰਦੋਸ਼ ਨੇ, ਹੁਣ ਇਹਨਾਂ ਨੂੰ ਤੂੰ ਛੱਡ ਦੇ।
ਇਹ ਤੁਸੀਂ ਉਸ ਕਿੱਕਰ ਦੀ
ਤਾਂ ਸਵੇਰੇ ਇਹ ਘਟਨਾ ਜਿਹੜੀ ਦਰੋਗੇ ਨੇ ਇਹਨਾਂ ਨੂੰ ਦੱਸੀ ਅਤੇ ਗੋਕਲ ਨੇ ਅੰਮ੍ਰਿਤ ਛਕ ਕੇ ਆਪਦਾ ਨਾਮ ਤਰਲੋਕ ਸਿੰਘ ਰੱਖ ਲਿਆ ਅਤੇ 1913 ਤੋਂ 1972 ਤੱਕ ਇਸ ਅਸਥਾਨ ਦੀ ਸੇਵਾ ਕੀਤੀ।
ਦਰਸ਼ਨ ਕਰ ਰਹੇ ਹੋ, ਜਿਹੜੀ ਕਿੱਕਰ ਦੀ ਜ਼ਿਕਰ ਹੈ ਜਿਹੜਾ ਉਸ ਸਮੇਂ ਦਾ ਹੋਇਆ ਹੋਇਆ ਹੈ, ਜਦੋਂ ਗੁਰੂ ਤੇਗ ਬਹਾਦਰ ਜੀ ਇੱਥੇ ਆਏ ਸਨ।
ਬਾਅਦ ਵਿੱਚ ਇਹਨਾਂ ਦੇਖ ਰੇਖ ਵਿੱਚ ਨਾਭਾ ਫੌਜ ਨੇ ਇਸ ਦਰਬਾਰ ਸਾਹਿਬ ਦੀ ਸੇਵਾ ਕੀਤੀ।
ਇਸ ਦੀ ਸੇਵਾ ਜਿਹੜੀ ਹਾਲੇ ਹੁਣ ਚੱਲ ਰਹੀ ਹੈ।
ਇੱਥੇ ਹਰੇਕ ਦਸਵੀਂ ਨੂੰ ਸੰਗਤਾਂ ਵੱਲੋਂ
ਇੱਥੇ ਅੱਗੇ ਸਰੋਵਰ ਹੈ।
ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਹੈ ਅਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ।